ਲਾ ਜੀ, ਅਮਨ ਬਜਾਜ ਜੀ, ਸਾਡੇ ਆਪਣਾ ਦਿਨੇਸ਼ ਜੀ ਤੇ ਜੰਗੀ ਕੋਹਲੀ ਜੀ ਤੇ ਹੋਰ ਸਾਰੇ ਸਾਥੀ, ਸੋਨੀ ਸਾਹਿਬ, ਉਹ ਸਾਰੇ ਸਾਥੀ ਜਿਹੜੇ ਆ, ਆਪਾਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਤੇ ਇੱਕ ਤੁਹਾਡੇ ਅੱਗੇ ਬੇਨਤੀ ਕਰਦੇ ਨੰਗਲ ਵਾਸੀਆਂ ਅੱਗੇ ਤੁਹਾਡੇ ਰਾਹੀਂ ਕਿ ਲਲਿਤ ਚੌਧਰੀ ਜੀ ਹਰੇਕ ਸਾਲ ਆਪਣੀ ਟੀਮ ਦੇ ਨਾਲ ਇਹ ਬੜਾ ਵੱਡਾ ਉੱਦਮ ਕਰਦੇ ਕਿ ਬਾਬਾ ਜੀ ਦੀ ਚੌਂਕੀ ਜੋਗੀ ਦਾ ਮੇਲਾ ਕਰਵਾਨੇ, ਤੇ ਇਹਨਾਂ ਦਾ ਵੀ ਧੰਨਵਾਦ, ਕਿਉਂਕਿ ਇਹੋ ਜਿਹੇ ਉੱਦਮ ਹੈ, ਜਿਹੜੇ ਕਾਰਜ ਹੈ, ਬਹੁਤ ਹੀ ਕਿਸਮਤ ਵਾਲੇ ਬੰਦੇ ਕਰਾਨੇ। ਤੇ ਮੈਂ ਨੰਗਲ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਸਾਰੇ ਹੀ ਧਰਮ ਜਿਹੜਾ ਪੁਰਬ ਹੈ, ਇਸ ਦਾ ਆਨੰਦ ਮਾਣਨ ਲਈ ਅਸੀਂ ਛੇ ਤਰੀਕ ਜਿਹੜਾ ਮੇਨ ਮਾਰਕੀਟ ਪਹੁੰਚੀਏ ਅੱਠ ਵਜੇ ਤੇ ਪੂਰਾ ਇਹਦਾ ਆਨੰਦ ਲਈਏ ਬਾਬਾ ਜੀ ਦੀਆਂ ਭੇਟਾਂ ਦਾ। ਤੇ ਸਾਰੇ ਸੱਜਣਾਂ ਨੂੰ ਬੇਨਤੀ ਹੈ, ਸ਼ਹਿਰ ਵਾਸੀਆਂ ਨੂੰ, ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਪੰਜ ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਆਪਾਂ ਜੋਤ ਆਪਣਾ ਬਾਬਾ ਜੀ ਦੀ ਗੁਫਾ ਤੋਂ ਜੋਤੀ ਲੈ ਕੇ ਆਣੀ ਹੈ, ਉਹਦੇ ਵਿੱਚ ਵੀ ਅਸੀਂ ਸ਼ਾਮਲ ਹੋਈਏ, ਤਾਂ ਜੋ ਇਸ ਕਾਰਜ ਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਆਪਾਂ ਆਪਾਂ ਦੁਆਵਾਂ ਹਾਸਲ ਕਰੀਏ ਬਾਬਾ ਜੀ ਦੀਆਂ। ਤੇ ਇਹ ਮੇਲਾ ਜਿਹੜਾ ਕਰਾਇਆ ਜਾਂਦਾ, ਇਹਦੇ ਵਿੱਚ ਇਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਥੇ ਪੁੱਜ ਕੇ ਹਾਜ਼ਰੀ ਲਵਾਓ ਅਤੇ ਸ਼ਹਿਰ ਤੇ ਇਲਾਕੇ ਦੇ ਅਸੀਂ ਸੁੱਖ ਸ਼ਾਂਤੀ ਲਈ ਇੱਥੇ ਇਕੱਠੇ ਹੋ ਕੇ ਅਰਦਾਸ ਕਰੀਏ। ਤੇ ਤੁਹਾਡੇ ਸਾਰੇ ਹੀ ਮੀਡੀਆ ਦਾ ਧੰਨਵਾਦ, ਤੇ ਉਦੋਂ ਤੁਹਾਨੂੰ ਵੀ ਬੇਨਤੀ ਕਰਦੇ ਕਿ ਤੁਸੀਂ ਆਓ, ਤੇ ਤੁਹਾਡੇ ਰਾਹੀਂ ਇਲਾਕੇ ਦੇ ਵਾਸੀਆਂ ਨੂੰ, ਸੰਗਤਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਕਿ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਛੇ ਤਰੀਕ ਨੂੰ ਦਿਨ ਸ਼ਨੀਵਾਰ ਮੇਨ ਮਾਰਕੀਟ ਅਸੀਂ ਪਹੁੰਚੀਏ, ਤਾਂ ਜੋ ਇਸ ਕਾਰਜ ਨੂੰ ਸਫਲਾ ਕਰੀਏ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈ ਬਾਬੇ ਦੀ। ਸਮੂਹ ਸੰਗਲ ਨੰਗਲ ਵਾਸੀਆਂ ਨੂੰ ਬੇਨਤੀ ਹੈ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਅਪ੍ਰੈਲ ਦਿਨ ਐਤਵਾਰ ਨੂੰ ਬਾਬਾ ਜੀ ਦਾ ਜਿਹੜਾ ਹੈ ਮੇਲਾ ਜੋਗੀ ਦੇ ਨਾਮੀ ਨਾਮ ਤੇ ਇੱਕ ਬਾਬਾ ਜੀ ਦਾ ਹਰ ਸਾਲ ਜਾਗਰਣ ਕਰਾਇਆ ਜਾਂਦਾ ਹੈ, ਉਹ ਇਸ ਵਾਰ ਨੂੰ ਜਿਹੜਾ ਛੇ ਤਰੀਕ ਨੂੰ ਉਹ ਕਰਾਇਆ ਜਾਏਗਾ। ਉਸ ਦੇ ਵਿੱਚ ਹੈਪੀ ਸ਼ਵਾਜ ਅਤੇ ਪ੍ਰੀਤੀ ਸਿੱਲੋ ਬਾਬਾ ਜੀ ਦੀਆਂ ਭੇਟਾਂ ਗਾਣਗੇ, ਸਾਰੀ ਰਾਤ ਸੰਗਤ ਨੂੰ ਨਿਹਾਲ ਕਰਨਗੇ ਤੇ ਅੱਠ ਵਜੇ ਬਾਬਾ ਜੀ ਦਾ ਜਿਹੜਾ ਅਟੁੱਟ ਭੰਡਾਰਾ ਉਹ ਚੱਲੇਗਾ। ਤੇ ਇੱਕ ਹੋਰ ਇਸ ਵਾਰ ਅਸੀਂ ਨਵਾਂ ਉਪਰਾਲਾ ਕੀਤਾ ਵੀ ਪੰਜ ਤਰੀਕ ਦਿਨ ਹੈ ਸ਼ਨੀਵਾਰ ਨੂੰ ਬਾਬਾ ਜੀ ਦੀ ਪਵਿੱਤਰ ਗੁਫਾ ਤੋਂ ਜੋਤੀ ਲਿਆਈ ਜਾਏਗੀ ਤੇ ਜਿਹੜੀ ਜੋਤੀ ਸਟਾਫ ਕਲੱਬ ਚੌਂਕ ਤੋਂ ਹੁੰਦੇ ਹੋਏ ਆਪਣਾ ਮੇਨ ਮਾਰਕੀਟ 'ਚ ਸਾਰੇ 'ਚ ਫੇਰੀ ਪਾ ਕੇ ਤੇ ਸ਼ਿਵ ਮੰਦਿਰ ਦੇ ਵਿੱਚ ਉਹਨੂੰ ਪ੍ਰਸਥਾਨ ਕਰਾਇਆ ਜਾਏਗਾ। ਤੇ ਇਸ ਵਾਰ ਅਸੀਂ ਨਵਾਂ ਕੰਮ ਕਰਿਆ ਜਾਏਗਾ।
ਕਿੰਨੇ ਸਾਲ ਤੋਂ ਕਰਵਾ ਰਹੇ ਸਰ ਇਹ?
ਇਹ ਮੇਰੇ ਖਿਆਲ ਛੇਵਾਂ ਸੱਤਵਾਂ ਪ੍ਰੋਗਰਾਮ ਹੈ ਸਰ।
ਛੇਵਾਂ ਸੱਤਵਾਂ ਸਾਲ ਪ੍ਰੋਗਰਾਮ ਜੀ। ਸੋਨੀ ਸਾਹਿਬ, ਕੀ ਕਹਿਣਾ ਚਾਹੋਗੇ?
ਤੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਅਹ, ਸਾਡੇ ਸੱਦੇ ਤੇ ਹਮੇਸ਼ਾ ਇੱਥੇ ਪਹੁੰਚ ਕੇ ਸਾਨੂੰ ਆਪਣੀ ਕਵਰੇਜ ਵੀ ਦਿੰਦੇ ਹੋ ਹਮੇਸ਼ਾ ਤੇ ਸਾਡਾ ਸਾਥ ਵੀ ਦਿੰਦੇ ਹੋ। ਅਹ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਾਬਾ ਜੀ ਦਾ ਪ੍ਰੋਗਰਾਮ ਮੇਨ ਮਾਰਕੀਟ ਦੇ ਵਿੱਚ ਲਲਿਤ ਚੌਧਰੀ ਜੀ ਸਾਡੇ ਵੱਡੇ ਭਰਾ ਬੜੀ ਮਿਹਨਤ ਦੇ ਨਾਲ ਤੇ ਬਾਕੀ ਸਾਰੀ ਉਹਨਾਂ ਦੀ ਟੀਮ ਉਹਨਾਂ ਦੇ ਨਾਲ ਰਲ ਕੇ ਕਰਾਉਂਦੀ ਹੈ, ਤੇ ਉਹ ਇਸ ਸਾਲ ਮੇਨ ਮਾਰਕੀਟ ਦੇ ਵਿੱਚ ਛੇ ਤਰੀਕ ਨੂੰ ਬਾਬਾ ਜੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਕਰਵਾਇਆ ਜਾ ਰਿਹਾ।
ਤੇ ਜਿਹਦੇ ਵਿੱਚ ਇਸ ਵਾਰ ਜਦੋਂ ਬਾਬਾ ਜੀ ਦੀ ਜਿਹੜੀ ਪਵਿੱਤਰ ਜੋਤ ਹੈ, ਉਹ ਪੰਜ ਤਰੀਕ ਨੂੰ ਬਾਬਾ ਜੀ ਦੇ ਸਥਾਨ ਅ, ਮੰਦਿਰ ਤੋਂ ਲਿਆ ਕੇ ਜਿਹੜੀ ਹੈ ਇੱਕ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਜਿਹੜੀ ਸਟਾਫ ਕਲੱਬ ਤੋਂ ਸ਼ੁਰੂ ਕਰਕੇ ਜਿਹੜਾ ਮੇਨ ਮਾਰਕੀਟ ਦੇ ਵਿੱਚ ਸ਼ਿਵ ਮੰਦਿਰ ਹੈ, ਉਹਦੇ ਵਿੱਚ ਵਿਰਾਜਮਾਨ ਕੀਤੀ ਜਾਏਗੀ। ਤੇ ਅਗਲੇ ਦਿਨ ਜਿਹੜਾ ਪ੍ਰੋਗਰਾਮ ਛੇ ਤਰੀਕ ਨੂੰ ਰਾਤ ਨੂੰ ਜਿਹੜਾ ਜਾਗਰਣ ਜਿਹਦਾ ਹਰ ਸਾਲ ਕਰਾਇਆ ਜਾਂਦਾ ਹੈ ਬਾਬਾ ਜੀ ਦਾ, ਉਹ ਰਾਤ ਨੂੰ ਲਗਭਗ ਅੱਠ ਵਜੇ ਦੇ ਕਰੀਬ ਜਿਹੜਾ ਜਾਗਰਣ ਹੈ ਉਹਦੀ ਸ਼ੁਰੂਆਤ ਕੀਤੀ ਜਾਏਗੀ। ਸਾਰੇ ਨੰਗਲ ਸ਼ਹਿਰ ਨਿਵਾਸੀਆਂ ਨੂੰ ਅ, ਇਹ ਬੇਨਤੀ ਹੈ ਸਾਡੇ ਸਾਰਿਆਂ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਕਿ ਜਰੂਰ ਬਾਬਾ ਜੀ ਦੇ ਇਸ ਪਵਿੱਤਰ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਲੰਗਰ ਦੀ ਵਿਵਸਥਾ ਸਾਰੇ ਇਲਾਕਾ ਵਾਸੀਆਂ ਦੇ ਲਈ ਕੀਤੀ ਗਈ ਹੈ। ਅੱਠ ਵਜੇ ਤੋਂ ਜਿਹੜਾ ਲੰਗਰ ਦੀ ਸ਼ੁਰੂਆਤ ਕਰ ਦਿੱਤੀ ਜਾਏਗੀ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਜਰੂਰ ਪਹੁੰਚ ਕੇ ਇਸ ਪਵਿੱਤਰ ਪ੍ਰੋਗਰਾਮ ਦੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਬਾਬਾ ਜੀ ਦਾ ਪ੍ਰਸ਼ਾਦ ਲੰਗਰ ਦੇ ਰੂਪ ਦੇ ਵਿੱਚ ਗ੍ਰਹਿਣ ਕਰੋ ਤੇ ਬਾਬਾ ਜੀ ਦੀਆਂ ਜਿਹੜੀਆਂ ਭੇਟਾਂ ਏ ਉਹਨਾਂ ਦਾ ਆਨੰਦ ਮਾਣੋ।
ਜੀ ਪੰਮਾ ਜੀ।
ਕਰਨਗੇ, ਜਿੱਦਾਂ ਕਿ ਸਾਰਿਆਂ ਭਗਤਾਂ ਨੇ ਸਭ ਕੁਝ ਦੱਸ ਦਿੱਤਾ, ਦੱਸਣ ਦੀ ਤਾਂ ਕੋਈ ਹੁਣ ਲੋੜ ਨਹੀਂ। ਤੇ ਜਿਹੜੀ ਬਾਬਾ ਜੀ ਦੀ ਜੋਤੀ ਹੈ ਦਿਓਰਸੇ ਤੋਂ ਆਣੀ ਹੈ, ਜਿੱਦਾਂ ਇਹਨੇ ਦੱਸਿਆ ਤੇ ਜੀ ਬਲਾਕ ਦੇ ਕੋਲ ਪੰਜ ਵਜੇ ਪਹੁੰਚ ਕੇ ਤੇ ਸਾਰੀ ਸ਼ੋ- ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਮੇਨ ਮਾਰਕੀਟ ਸਾਰੇ ਚ ਉਹਨੂੰ ਲਿਆ ਜਾਊਗਾ, ਸੰਗਤਾਂ ਦਾ ਦਰਸ਼ਨ ਕਰ ਸਕਣਗੀਆਂ ਤੇ ਬਾਅਦ ਚ ਉਹਨੂੰ ਮੇਨ ਮਾਰਕੀਟ ਮੰਦਿਰ ਦੇ ਵਿੱਚ ਰੱਖਿਆ ਜਾਣਾ। ਤਾਂ ਇਸ ਉਪਲਕਸ਼ ਦੇ ਵਿੱਚ ਜਿੱਦਾਂ ਚੌਧਰੀ ਸਾਹਿਬ ਨੇ ਪਿਛਲੇ ਛੇ ਸੱਤ ਸਾਲਾਂ ਤੋਂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣੇ ਸ਼ਰਧਾ ਦੇ ਭੇਟ ਸਮਝ ਲਓ, ਸਾਰੀ ਸੰਗਤ ਦਾ ਸਹਿਯੋਗ, ਆਪਣੀ ਟੀਮ ਦਾ ਸਹਿਯੋਗ, ਉਹਨਾਂ ਦੇ ਨਾਲ ਇਹ ਕਾਰਜ ਨੂੰ ਆਰੰਭਿਆ ਹੈ। ਤਾਂ ਇਸ ਕਾਰਜ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅਹ, ਪਰਿਪੂਰਨ ਕੀਤਾ ਜਾਣਾ ਹੈ। ਜੈ ਬਾਬਾ ਜੀ।
ਬਿਲਕੁਲ ਜੀ, ਤਸਵੀਰਾਂ।